ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਵੀਡੀਓ ਨੂੰ ਗੌਰ ਨਾਲ ਦੇਖਿਓ ਤੇ ਧਿਆਨ ਨਾਲ ਸੁਣਿਓ, ਧਿਆਨ ਨਾਲ ਦੇਖਿਓ ਤੇ ਗੌਰ ਨਾਲ ਸੁਣਿਓ। ਕਹਿੰਦੇ ਭੈਣ ਕੋਲੇ ਭਾਈ ਤੇ ਸਹੁਰੇ ਘਰ ਜਵਾਈ। ਤੇ ਬਾਕੀ ਤੁਸੀਂ ਆਪ ਹੀ ਸਮਝਦਾਰ ਆ, ਤੁਸੀਂ ਸਮਝ ਗਏ ਹੋਵੋਗੇ। ਮੈਂ ਵਾਹਿਗੁਰੂ ਤੋਂ ਮਾਫੀ ਚਾਹੁੰਦੀ ਹਾਂ, ਮੈਂ ਇਹ ਲਫ਼ਜ਼ ਬਿਆਨ ਨਹੀਂ ਕਰਨਾ ਚਾਹੁੰਦੀ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਗੱਲ ਨਹੀਂ ਕਹਿਣੀ ਚਾਹੀਦੀ, ਪਰ ਜਿਨ੍ਹਾਂ ਨੂੰ ਨਹੀਂ ਪਤਾ ਆਪਾਂ ਦੱਸਦੇ ਹਾਂ ਵੀ ਇਹ ਗੱਲ ਨਹੀਂ ਕਹਿਣੀ ਚਾਹੀਦੀ, ਕਿਉਂਕਿ ਸਹੁਰੇ ਘਰ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਚੌਥੀ ਪਾਤਸ਼ਾਹ ਰਹੇ ਸੀ ਤੇ ਭੈਣ ਘਰੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹ ਰਹੇ ਸੀ। ਸੋ ਜਿਨ੍ਹਾਂ ਨੂੰ ਨਹੀਂ ਪਤਾ ਤੇ ਇਹਨਾਂ ਗੱਲਾਂ ਦਾ ਇਸਤੇਮਾਲ ਨਾ ਕਰਿਆ ਕਰੋ। ਕਈ ਲੋਕ ਮਜ਼ਾਕ ਮਜ਼ਾਕ 'ਚ ਹੀ ਕਹਿ ਦਿੰਦੇ ਆ, ਜਿਵੇਂ ਕੋਈ ਆਪਦੀ ਭੈਣ ਕੋਲ ਰਹਿੰਦਾ ਹੋਵੇ ਜਾਂ ਕੋਈ ਸਹੁਰੇ ਘਰ ਵਿੱਚ ਰਹਿੰਦਾ ਹੋਵੇ, ਤੇ ਕਈ ਲੋਕ ਮਜ਼ਾਕ 'ਚ ਜਾਂ ਚੌੜ ਪਏ ਇਹ ਗੱਲ ਕਹਿ ਦਿੰਦੇ ਆ। ਸੋ ਇਸ ਗੱਲ ਤੋਂ ਪਰਹੇਜ਼ ਕਰੋ, ਇਹ ਗੱਲ ਨਾ ਬੋਲਿਆ ਕਰੋ, ਹੈ ਨਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਇਹ ਗੱਲ ਨਹੀਂ ਇਸਤੇਮਾਲ ਕਰਨਾ ਚਾਹੁੰਦੀ, ਮੈਂ ਅੱਗੇ ਤੁਹਾਨੂੰ ਨਹੀਂ ਦੱਸਿਆ। ਤੇ ਬਾਕੀ ਸਮਝਦਾਰ ਨੂੰ ਤਾਂ ਕਹਿੰਦੇ ਹੁੰਦੇ ਇਸ਼ਾਰਾ ਹੀ ਕਾਫੀ ਹੁੰਦਾ। ਸਮਝਦਾਰ ਲੋਕ ਆ ਜਿਹੜੇ ਆਪੇ ਸਮਝ ਗਏ ਹੋਣੇ ਆ ਵੀ ਆਪਾਂ ਕੀ ਕਹਿੰਦੇ ਆ ਤੇ ਕੀ ਨਹੀਂ ਕਹਿੰਦੇ। ਤੇ ਬਾਕੀ ਜਿਹੜੇ ਗਿਆਨ ਵੰਡਦੇ ਆ, ਹਨਾ, ਉਹ ਆਪਣੇ ਆਪਣੇ ਘਰੇ ਵੰਡਿਆ ਕਰੋ ਤੇ ਮੈਨੂੰ ਕਮੈਂਟਾਂ 'ਚ ਆ ਕੇ ਨਾ ਵੰਡਿਆ ਕਰੋ। ਮੈਨੂੰ ਅਕਲ, ਮੈਨੂੰ ਗਿਆਨ, ਮੈਨੂੰ ਸੋਝੀ ਬੋਝੀ ਉਹ ਵਾਹਿਗੁਰੂ ਨੇ ਬਹੁਤ ਜ਼ਿਆਦਾ ਦਿੱਤੀ ਆ। ਮੈਨੂੰ ਕਿਸੇ ਗੱਲ ਦੀ ਘਾਟ ਨਹੀਂ, ਨਾ ਤਾਂ ਆਪਦੇ ਘਰ 'ਚ ਕਿਸੇ ਚੀਜ਼ ਦੀ ਤੋੜ ਆ। ਪਰਮਾਤਮਾ ਨੇ ਸਭ ਕੁਝ ਦਿੱਤਾ, ਕਾਸੇ ਦੀ ਘਾਟ ਨਹੀਂ। ਮੈਂ ਆਪਦੀ ਜ਼ਿੰਦਗੀ 'ਚ ਬਹੁਤ ਖੁਸ਼ ਆ। ਮੈਨੂੰ ਆਪਦੇ ਆਪ 'ਤੇ ਮਾਣ ਆ ਕਿ ਮੈਂ ਪਰਮਾਤਮਾ ਦੇ ਆਸਰੇ ਨਾਲ ਚੱਲਣ ਵਾਲੀ ਔਰਤ ਆ, ਠੀਕ ਆ। ਤੇ ਬਾਕੀ ਇਹ ਵੀ ਆ ਵੀ ਘਰ ਚਲਾਉਣੇ ਬੰਦੇ ਤੋਂ ਬਿਨਾਂ ਬਹੁਤ ਔਖੇ ਆ ਤੇ ਉਹ ਮਾਲਕ ਚਲਾਉਣ ਵਾਲਾ ਹੈ। ਕਈ ਮੈਨੂੰ ਕਹੀ ਜਾਣਗੇ ਤੂੰ ਦੂਜਾ ਹੋਰ ਵਿਆਹ ਕਰਾ ਲਾ, ਤੂੰ ਆਪਦੀ ਜ਼ਿੰਦਗੀ ਬਾਰੇ ਸੋਚ। ਮੈਂ ਹੁਣ ਆਪਦੇ ਜਵਾਕਾਂ ਦੀ ਜ਼ਿੰਦਗੀ ਬਾਰੇ ਸੋਚਣਾ, ਮੈਂ ਆਪਦੀ ਜ਼ਿੰਦਗੀ ਬਾਰੇ ਨਹੀਂ ਸੋਚਣਾ। ਕੋਈ ਨਹੀਂ, ਜੇ ਇਹਨਾਂ ਨੇ ਰੋਟੀ ਦੇਣੀ ਆ ਤਾਂ ਵੱਡੇ ਹੋ ਕੇ ਦੇ ਦੇਣਗੇ, ਜੇ ਨਹੀਂ ਦੇਣੀ ਤਾਂ ਫਿਰ ਨਾ ਦੇਣ, ਇਹਨਾਂ ਦੀ ਮਰਜ਼ੀ। ਕੋਈ ਨਹੀਂ, ਬਿਰਧ ਆਸ਼ਰਮ ਤਾਂ ਕਿਤੇ ਗਏ ਨਹੀਂ, ਆਪੇ ਛੱਡ ਆਉਣਗੇ, ਚੱਕ ਕੇ ਘੜੀਸ ਘੜੂਸ ਕੇ ਛੱਡ ਆਉਣਗੇ, ਠੀਕ ਹੈ। ਤੇ ਸੋ ਆਪਣੀ ਆਪਣੀ ਰਾਏ ਆਪਣੇ ਕੋਲੇ ਰੱਖਿਆ ਕਰੋ। ਬਾਕੀ ਜਿਹੜੇ ਭੈਣ ਭਰਾ ਸਹੀ ਕਮੈਂਟ ਕਰਦੇ, ਆਪਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ, ਹਰ ਇੱਕ ਵੀਡੀਓ 'ਚ ਹੀ ਕਰਦੇ ਆ, ਇੱਕ 'ਚ ਨਹੀਂ। ਮੈਂ ਬਹੁਤ ਵੀਡੀਓ 'ਚ ਕਹਿੰਦੀ ਹੁੰਦੀ ਵੀ ਜਿਹੜੇ ਭੈਣ ਭਰਾ ਸਹੀ ਲਿਖਦੇ ਆ, ਧੰਨਵਾਦ ਉਹਨਾਂ ਦਾ, ਹਨਾ। ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੇ ਜਗਮੀਤ ਵੀ ਤੁਹਾਨੂੰ ਬਹੁਤ ਕਹਿੰਦਾ ਹੁੰਦਾ ਵੀ ਗਲਤ ਕਮੈਂਟ ਨਾ ਕਰਿਆ ਕਰੋ, ਹਨਾ।
ਬਾਕੀ ਸਲੂਟ ਆ ਤੁਹਾਡੀ ਸੋਚ ਨੂੰ।
ਬਾਕੀ ਸਲੂਟ ਆ ਤੁਹਾਡੀ ਸੋਚ ਨੂੰ। ਜਿਉਂਦੇ ਵੱਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਮਾਲਕ। ਆਪਾਂ ਕਿਸੇ ਨੂੰ ਵੀ ਆਏਂ ਨਹੀਂ, ਕਿਸੇ ਨੂੰ ਨਹੀਂ ਐਂ ਕਹਿੰਦੇ ਕਿ ਪਰਮਾਤਮਾ ਤੁਹਾਨੂੰ ਐਂ ਕਰ ਦੇ, ਰੱਬ ਤੁਹਾਡੇ ਵੀ ਘਰਾਂ 'ਚ ਤੁਹਾਡੀਆਂ ਵੀ ਐਂ ਕਰ ਦੇਵੇ, ਤੁਹਾਨੂੰ ਫੇਰ ਪਤਾ ਲੱਗੇ ਵੀ ਦੁੱਖ ਕੀ ਚੀਜ਼ ਹੁੰਦਾ। ਨਹੀਂ, ਮੈਂ ਇਹ ਗੱਲ ਨਹੀਂ ਕਹਿੰਦੀ। ਮੈਂ ਤਾਂ ਰੱਬ ਅੱਗੇ ਸੱਚੇ ਦਿਲੋਂ ਅਰਦਾਸ ਕਰਦੀ ਹੁੰਦੀ ਆ ਕਿ ਪਰਮਾਤਮਾ ਜਿੱਦਾਂ ਦੇ ਵਕਤ 'ਚੋਂ ਮੈਂ ਲੰਘੀ ਆ ਤੇ ਇਦਾਂ ਦਾ ਵਕਤ ਕਿਸੇ 'ਤੇ ਨਾ ਲੈ ਕੇ ਆਈਂ। ਤੇ ਬਾਹਲੀਆਂ ਵੀ ਗੱਲਾਂ ਨਾ ਕਰਿਆ ਕਰੋ ਐਂ, ਹਨਾ, ਕਮੈਂਟਾਂ 'ਚ। ਤੇ ਬਾਕੀ ਕੋਈ ਕਹਿ ਦਿੰਦਾ ਚੂੜੀਆਂ ਪਚੂੜੀਆਂ, ਕੋਈ ਕੁਛ ਲਿਖ ਦਿੰਦਾ, ਕੋਈ ਕੁਛ। ਕੋਈ ਨਹੀਂ ਬਾਈ, ਜੋ ਕਹਿਣਾ ਕਹੀ ਜਾਓ, ਚੂੜੇ ਵੀ ਰੱਬ ਨੇ ਹੀ ਬਣਾਏ ਆ, ਠੀਕ ਆ।
ਮੈਂ ਅੱਕ ਕੇ ਕਮੈਂਟ ਡਿਲੀਟ ਕਰ ਦਿੰਦੀ ਹਾਂ ਅਤੇ ਮੈਂ ਨਾ ਕਦੀ ਕਿਸੇ ਨੂੰ ਰਿਪਲਾਈ ਨਹੀਂ ਕਰਿਆ ਗਾ ਵੀ ਮੈਂ ਕਮੈਂਟ ਲਾ ਵੀ ਸਕਦੀ ਹਾਂ ਸਕਰੀਨ 'ਤੇ ਅਤੇ ਮੈਂ ਰਿਪਲਾਈ ਵੀ ਕਰ ਸਕਦੀ ਹਾਂ, ਹੈ ਨਾ। ਪਰ ਮੈਂ ਕਹਿੰਦੀ ਹੁੰਦੀ ਹਾਂ ਨਹੀਂ, ਕਾਹਦੇ ਪਿੱਛੇ? ਜੇ ਕਹਿੰਦੇ ਹੁੰਦੇ ਆ ਕੁੱਤਾ ਵੱਢ ਕੇ ਭੱਜ ਜੇ ਤਾਂ ਉਹਦੇ ਦੰਦੀ ਥੋੜ੍ਹਾ ਵੱਢਣ ਜਾਈਦਾ, ਫਿਰ ਕੁੱਤੇ 'ਚ ਅਤੇ ਆਪਣੇ 'ਚ ਫਰਕ ਕੀ ਰਹਿ ਗਿਆ? ਠੀਕ ਆ ਨਾ? ਬਾਕੀ ਤੁਹਾਨੂੰ ਆਪ ਨੂੰ ਹੀ ਪਤਾ, ਸਮਝਦਾਰ ਆ ਤੁਸੀਂ। ਅਤੇ ਮਤਲਬ ਕਿ ਆਪਾਂ ਕਿਸੇ ਨੂੰ ਜਵਾਬ ਨਹੀਂ ਦੇਣਾ ਚਾਹੁੰਦੇ, ਉਹ ਬੈਠਾ ਪਰਮਾਤਮਾ ਜਵਾਬ ਦੇਣ ਵਾਲਾ। ਕੋਈ ਨਹੀਂ, ਵਕਤ ਪਾਉਣ ਵਾਲਾ ਵੀ ਉਹ ਆ, ਕੱਢਣ ਵਾਲਾ ਵੀ ਉਹ ਆ, ਚੰਗੇ ਦਿਨ ਵੀ ਉਹਨੇ ਲਿਆਉਣੇ ਆ, ਮਾੜੇ ਵੀ ਉਹਨੇ ਲਿਆਉਣੇ। ਬਾਕੀ ਦੁੱਖ ਸੁੱਖ ਆਂਹਦੇ ਹੁੰਦੇ ਦੋ ਭਰਾ ਆਏ, ਕਦੀ ਸੁੱਖ ਐਂਟਰ ਹੋ ਗਿਆ, ਕਦੀ ਦੁੱਖ ਐਂਟਰ ਹੋ ਗਿਆ। ਇਹ ਜ਼ਿੰਦਗੀ ਦੇ ਵਿੱਚ ਦਗੜਦਿਆਂ ਚੱਲਦੀ ਰਹਿਣੀ। ਜੇ ਬੰਦਾ ਕਹੂ ਨਾ ਮੈਂ ਜਮਾਂ ਸੌਖਾ ਹੋ ਜਾਊਂਗਾ ਕਿਸੇ ਰੋਜ਼ ਨੂੰ, ਸੌਖਾ ਨਹੀਂ ਇੱਥੇ ਬੰਦਾ ਹੁੰਦਾ। ਕੋਈ ਕਿਸੇ ਪਾਸਿਓਂ, ਕੋਈ ਕਿਸੇ ਪਾਸਿਓਂ, ਕੋਈ ਕਿਸੇ ਪਾਸਿਓਂ, ਬੰਦੇ ਨੇ ਔਖਾ ਰਹਿਣਾ ਹੀ ਰਹਿਣਾ ਹੈ। ਜੇ ਜ਼ਿੰਦਗੀ ਦੇ ਵਿੱਚ ਔਖ ਨਾ ਨਾ ਆਵੇ ਤਾਂ ਬੰਦੇ ਨੂੰ ਰੱਬ ਯਾਦ ਨਹੀਂ ਰਹਿੰਦਾ। ਜੇ ਔਖ ਆ ਤਾਂ ਰੱਬ ਨੂੰ ਵੀ ਬੰਦਾ ਤਾਂ ਹੀ ਯਾਦ ਕਰਦਾ ਵੀ ਮੈਂ ਔਖਾ ਹਾਂ। ਅਤੇ ਜਿਹੜੀ ਸੌਖ ਹੁੰਦੀ ਹੈ ਰੱਬ ਨਹੀਂ ਚੇਤੇ ਆਉਣ ਦਿੰਦੀ, ਠੀਕ ਆ ਨਾ? ਜੇ ਕੋਈ ਕਿਸੇ ਨੂੰ ਦੁੱਖ ਰੋਗ ਲੱਗਿਆ ਤਾਂ ਉਹ ਰੱਬ ਨੂੰ ਕਹੂਗਾ ਪਰਮਾਤਮਾ ਠੀਕ ਕਰ ਦੇ, ਅਤੇ ਜੇ ਕਿਸੇ ਨੂੰ ਦੁੱਖ ਰੋਗ ਨਹੀਂ ਲੱਗਿਆ ਤਾਂ ਉਹਨੂੰ ਰੱਬ ਹੀ ਨਹੀਂ ਚੇਤੇ ਰਹਿੰਦਾ। ਉਹ ਨਾ ਰੱਬ ਨੂੰ ਯਾਦ ਕਰੇ ਅਤੇ ਨਾ ਕਵੇ। ਜੇ ਕੋਈ ਦੁੱਖ ਹੋਊ ਤਾਂ ਰੱਬ ਨੂੰ ਯਾਦ ਕਰੋ। ਹੁਣ ਮੰਨ ਕੇ ਚੱਲੋ ਭੁੱਖ ਲੱਗੀ ਤਾਂ ਕਿਸੇ ਨੂੰ ਕਹਾਂਗੇ ਵੀ ਸਾਨੂੰ ਰੋਟੀ ਖਾਣ ਨੂੰ ਚਾਹੀਦੀ, ਅਸੀਂ ਰੋਟੀ ਖਾਣੀ ਹੈ, ਭੁੱਖ ਲੱਗੀ। ਅਤੇ ਜੇ ਭੁੱਖ ਹੀ ਨਾ ਲੱਗੀ ਤਾਂ ਫਿਰ ਰੋਟੀਆਂ ਕਾਹਦੇ ਲਈ ਮੰਗਣੀਆਂ ਬਈ? ਇਹ ਗੱਲਾਂ ਸੋਚਣ ਵਾਲੀਆਂ ਐ। ਬਾਕੀ ਆਪਦੀ ਆਪਦੀ ਸੋਚ ਤੁਹਾਡੀ ਆ ਨਾ, ਤੁਸੀਂ ਪੜ੍ਹੇ ਆ, ਤੁਹਾਨੂੰ ਰੱਬ ਨੇ ਚਾਰ ਅੱਖਰ ਦਿੱਤੇ ਆ, ਪੜ੍ਹਾਇਆ ਤੁਹਾਨੂੰ, ਲਿਖਾਇਆ। ਅਤੇ ਬਾਕੀ ਪਾਲਣ ਪੋਸ਼ਣ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਦਾ ਪਾਲਣ ਪੋਸ਼ਣ ਆ, ਕਿੱਦਾਂ ਦੀ ਤੁਹਾਨੂੰ ਸਿੱਖਿਆ ਦਿੱਤੀ ਗਈ ਹੈ, ਅਤੇ ਫਿਰ ਉੱਦਾਂ ਦੀ ਤੁਸੀਂ ਵਰਤੋਂਗੇ ਨਾ। ਜਿਹੜੀ ਚੀਜ਼ ਆਪਣੇ ਕੋਲ ਹੈਗੀ ਉਹੀ ਆਪਾਂ ਅਗਲੇ ਨੂੰ ਦੇਵਾਂਗੇ। ਜੇ ਆਪਣੇ ਖੁਦ ਕੋਲ ਇੱਜ਼ਤ ਹੈ ਨਹੀਂ ਤਾਂ ਅਗਾਂਹ ਵਾਲੇ ਨੂੰ ਕਿੱਥੋਂ ਰਿਸਪੈਕਟ ਦੇਵਾਂਗੇ ਸੌਂਪ ਕੇ ਵੀ ਹਾਂ ਭਾਈ ਅਸੀਂ ਤੇਰੀ ਇੱਜ਼ਤ ਕਦਰ ਕਰਦੇ ਹਾਂ। ਜਿਹੜਾ ਬੰਦਾ ਇੱਜ਼ਤ ਮਾਣ ਵਾਲਾ ਹੁੰਦਾ ਉਹੀ ਸਹੀ ਕਮੈਂਟ ਕਰਦਾ। ਜਿਹੜੇ ਬੰਦੇ ਨੂੰ ਘਰੇ ਕੋਈ ਪਾਣੀ ਦਾ ਗਲਾਸ ਨਹੀਂ ਨਾ ਪੁੱਛਦਾ ਅਤੇ ਅੰਬ ਦਾ ਅਚਾਰ ਧਰ ਕੇ ਦੋ ਰੋਟੀਆਂ ਨਹੀਂ ਦਿੰਦਾ, ਉਹ ਆ ਕੇ ਕਮੈਂਟਾਂ 'ਚ ਬੱਕ ਬੱਕ ਕਰਨ ਲੱਗ ਜਾਂਦਾ। ਬਾਕੀ ਜੇ ਕਿਸੇ ਨੂੰ ਮੇਰੀ ਗੱਲ ਦਾ ਗੁੱਸਾ ਲੱਗਿਆ ਹੋਵੇ ਤਾਂ ਨੋ ਪ੍ਰੋਬਲਮ, ਆਪਾਂ ਨੂੰ ਕਿਸੇ ਦਾ ਕੋਈ ਉਹ ਨਹੀਂ ਹੈਗਾ, ਟੈਨਸ਼ਨ ਨਹੀਂ ਹੈਗੀ, ਲੱਗਦਾ ਲੱਗੀ ਜਾਵੇ। ਸੱਚੀ ਗੱਲ ਜ਼ਬਾਨ 'ਤੇ ਆਈ ਨਹੀਂ ਰੁਕਦੀ, ਕਹਿਣ ਵਾਲੀ ਗੱਲ ਕਹੀ ਜਾਂਦੀ ਆ। ਬਾਕੀ ਧੰਨਵਾਦ, ਸਲੂਟ ਆ ਸਾਰਿਆਂ ਨੂੰ, thank you.